ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਦਲ ਦੇ ਚਾਪਲੂਸਾਂ ਦਾ ਇੰਨਾ ਦਿਮਾਗ ਖਰਾਬ ਹੋ ਚੁੱਕਾ ਆ, ਇਹਨਾਂ ਦੀ ਇੰਨੀ ਮੱਤ ਮਾਰੀ ਜਾ ਚੁੱਕੀ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਖੁਦ ਇਹ ਕੀ ਕੁਝ ਕਰ ਰਹੇ ਆ। ਇਹ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ ਹਰ ਪਾਸੇ ਜਿਹੜੇ ਪੈਰ ਆ ਉਹ ਮਾਰ ਰਹੇ ਆ, ਪਰ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਕੰਮ ਉਹ ਇਹਨਾਂ ਦੇ ਹੀ ਉਲਟ ਜਾ ਰਿਹਾ ਆ। ਤੁਸੀਂ ਦੇਖੋ ਕਿ ਵਿਰਸਾ ਸਿੰਘ ਵਲਟੋਹਾ ਵਰਗਾ ਜਿਹੜਾ ਸ਼ਖਸ ਆ, ਉਹਨੇ ਤਾਂ ਬਾਦਲ ਕਿਆਂ ਦੀ ਚਾਪਲੂਸੀ ਦੀਆਂ ਹੱਦਾਂ ਹੀ ਜਿਹੜੀਆਂ ਆ ਪਿਛਲੇ ਲੰਬੇ ਸਮੇਂ ਤੋਂ ਟੱਪੀਆਂ ਹੋਈਆਂ ਆ, ਤੇ ਉਹ ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਨੀਟਾ ਨੀਟਾ ਕਹਿ ਕੇ ਸੰਬੋਧਨ ਕਰ ਰਿਹਾ ਆ। ਸੋ ਦੁਰ ਲਾਹਨਤ ਆ ਵਿਰਸਾ ਸਿੰਘ ਵਲਟੋਹਾ ਤੇ, ਜਿਹੜਾ ਇਸ ਹੱਦ ਤੱਕ ਜਿਹੜਾ ਆ ਉਹ ਗਿਰ ਚੁੱਕਾ ਹੋਇਆ ਆ ਕਿ ਉਹਨੂੰ ਕੋਈ ਜਥੇਦਾਰ ਸਾਹਿਬ ਦੇ ਅਹੁਦੇ ਦਾ ਕੋਈ ਮਾਨ ਸਤਿਕਾਰ ਨਹੀਂ ਰਹਿ ਗਿਆ, ਉਹਨੂੰ ਕਿਸੇ ਪੰਥ ਪ੍ਰਚਾਰਕ ਦਾ, ਕਿਸੇ ਪੰਥ ਪ੍ਰਸਤ ਗੁਰਸਿੱਖ ਦਾ ਜਿਹੜਾ ਆ ਉਹ ਕੋਈ ਮਾਣ ਤਾਣ ਨਹੀਂ ਕਰਨਾ ਆਉਂਦਾ। ਦੂਜਾ ਪਾਸੇ ਇੱਕ ਇਹਨਾਂ ਦਾ ਹੋਰ ਸਭ ਤੋਂ ਵੱਡਾ ਚਾਪਲੂਸ, ਜਿਹਦੇ ਉੱਤੇ ਬਲਾਤਕਾਰ ਵਰਗੇ ਜਿਹੜੇ ਕੇਸ ਵੀ ਦਰਜ ਸਨ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਛੇਕਿਆ ਗਿਆ ਸੀ। ਸੋ ਉਹਨੇ ਵੀ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਦਿਨ ਹੱਦਾਂ ਪਾਰ ਕਰ ਦਿੱਤੀਆਂ ਸੀ, ਜਿਸ ਦਿਨ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਲਾਹਿਆ ਗਿਆ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਧੱਕੇ ਨਾਲ ਜਥੇਦਾਰੀ ਜਿਹੜੀ ਉਹ ਥੋਪ ਦਿੱਤੀ ਗਈ ਸੀ। ਫਿਰ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਵਿੱਚ ਉਹ ਸੁੱਚਾ ਲੰਗਾਹ ਬੈਠਾ। ਅਸਲ ਵਿੱਚ ਉਹ ਸੁੱਚਾ ਲੰਗਾਹ ਨਹੀਂ, ਉਹ ਤਾਂ ਲੁੱਚਾ ਲੰਗਾਹ ਆ। ਉਹਦੀਆਂ ਕਿਹੋ ਜਿਹੀਆਂ ਜਿਹੜੀਆਂ ਆ ਉਹ ਨੀਲੀਆਂ ਫਿਲਮਾਂ ਉਹ ਸਾਹਮਣੇ ਆ ਚੁੱਕੀਆਂ ਹੋਈਆਂ ਸੀ, ਕਿਵੇਂ ਉਹਨੇ ਸ਼੍ਰੋਮਣੀ ਕਮੇਟੀ ਦੇ ਅਹੁਦੇ ਦਾ ਜਿਹੜਾ ਆ ਉਹ ਬੇੜਾ ਗਰਕ ਕੀਤਾ, ਵਕਾਰ ਰੋਲਿਆ, ਸ਼ਾਨ ਰੋਲੀ, ਬਾਦਲ ਕਿਆਂ ਦੀ ਵੀ ਜਿਹੜੀ ਬਣੀ ਫਿਰਦੀ ਸੀ ਸ਼ਾਨ ਜੀ, ਉਹ ਵੀ ਉਹਨੇ ਰੋਲ ਕੇ ਰੱਖ ਦਿੱਤੀ। ਸੋ ਬਾਦਲ ਦਲ ਦੇ ਵਿੱਚ ਸਾਰੇ ਹੀ ਇਹੋ ਜਿਹੇ ਆ, ਪਰ ਹੁਣ ਵੇਖੋ ਕਿ ਜਿਹੜਾ ਉਹ ਸੁੱਚਾ ਲੰਗਾਹ ਆ ਉਹ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਨਰੈਣੂ ਮਹੰਤ ਕਹਿ ਰਿਹਾ ਆ। ਇਸੇ ਤਰ੍ਹਾਂ ਜਿਹੜਾ ਬਾਦਲ ਕਿਆਂ ਦਾ IT cell ਆ, ਉਹ ਪੰਥ ਪ੍ਰਸਤ ਗੁਰਸਿੱਖਾਂ ਨੂੰ, ਜਿਹੜੇ ਜਿਹੜੇ ਵੀ ਪੰਥ ਪ੍ਰਸਤ ਗੁਰਸਿੱਖ ਜਥੇਬੰਦੀਆਂ ਬਾਦਲ ਦਲ ਦੀਆਂ ਪੰਥ ਵਿਰੋਧੀ ਕਰਤੂਤਾਂ ਦਾ ਵਿਰੋਧ ਕਰ ਰਹੀਆਂ ਆ, ਉਹਨਾਂ ਸਾਰਿਆਂ ਨੂੰ ਬਾਦਲ ਦਲ ਦੇ IT cell ਵੱਲੋਂ ਜਾਂ ਇਹਨਾਂ ਦੇ ਕਿਰਾਏ ਤੇ ਭਰਤੀ ਕੀਤੇ ਬੰਦਿਆਂ ਵੱਲੋਂ, ਇਹਨਾਂ ਦੇ ਭਾੜੇ ਦੇ ਟੱਟੂਆਂ ਦੇ ਵੱਲੋਂ ਜਿਹੜਾ ਆ ਉਹ ਪੰਥ ਪ੍ਰਸਤ ਗੁਰਸਿੱਖਾਂ ਨੂੰ ਕਾਂਗਰਸੀ ਕਿਹਾ ਜਾ ਰਿਹਾ ਆ, ਕਿਸੇ ਨੂੰ ਆਰਐਸਐਸ ਦਾ ਖਿਤਾਬ ਦਿੱਤਾ ਜਾ ਰਿਹਾ, ਕਿਸੇ ਨੂੰ ਬੀਜੇਪੀ ਦਾ ਖਿਤਾਬ ਦਿੱਤਾ ਜਾ ਰਿਹਾ ਆ, ਕਿਸੇ ਨੂੰ ਹੋਰ ਤਰੀਕਿਆਂ ਦੇ ਨਾਲ ਜਿਹੜਾ ਨਿੰਦਣ ਭੰਡਣ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ ਆ। ਪਰ ਸਿੱਖ ਸੰਗਤ ਸਭ ਕੁਝ ਜਾਣਦੀ ਹੈ, ਖਾਲਸਾ ਪੰਥ ਬਹੁਤ ਡਾਢਾ ਆ, ਬਹੁਤ ਬੇਅੰਤ ਆ, ਜਿਹਨੇ ਬਾਦਲ ਕਿਆਂ ਨੂੰ ਜਿਹੜਾ ਆ ਰੋਲ ਕੇ ਰੱਖ ਦਿੱਤਾ ਆ। ਤੇ ਭਵਿੱਖ ਵਿੱਚ ਆ ਜਿਹੜੇ ਲੰਗਾਹ ਵਰਗੇ ਆ, ਵਲਟੋਹੇ ਵਰਗੇ ਆ, ਚੀਮੇ ਵਰਗੇ ਆ, ਭੂੰਦੜ ਵਰਗੇ ਆ, ਇਹ ਸੁਖਬੀਰ ਸਿੰਘ ਬਾਦਲ ਦਾ ਤੇ ਉਹਦੀ ਸਮੁੱਚੀ ਜੁੰਡਲੀ ਦਾ, ਉਹਦੇ ਸਾਮਰਾਜ ਦਾ ਹੋਰ ਵੀ ਨੁਕਸਾਨ ਕਰਨਗੇ। ਇਹ ਇਹੋ ਜਿਹੇ ਖੂਹ ਦੇ ਵਿੱਚ ਡੋਬਣਗੇ ਲੰਗਾਹ ਵਰਗੇ ਸੁਖਬੀਰ ਸਿੰਘ ਬਾਦਲ ਨੂੰ, ਜਿਹੜਾ ਉਹ ਕਦੀ ਵੀ ਨਿਕਲ ਨਹੀਂ ਸਕੇਗਾ। ਹੁਣ ਇੱਕ ਪਾਸੇ ਵਿਰਸਾ ਸਿੰਘ ਵਲਟੋਹਾ, ਦੂਜੇ ਪਾਸੇ ਆ ਸੁੱਚਾ ਲੰਗਾਹ, ਇਹਨਾਂ ਦੀ ਜਿਹੜੀ ਜੋੜੀ ਆ ਉਹ ਬਣ ਚੁੱਕੀ ਆ ਤੇ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ ਹਰੇਕ ਪ੍ਰਕਾਰ ਦੇ ਯਤਨ ਕਰ ਰਹੇ ਆ ਤੇ ਜਥੇਦਾਰਾਂ ਦੇ ਉੱਤੇ ਜਿਹੜੇ ਹਮਲੇ ਆ ਉਹ ਕਰ ਰਹੇ ਆ। ਇਹ ਨਰੈਣੂ ਮਹੰਤ ਜਥੇਦਾਰ ਰਘਬੀਰ ਸਿੰਘ ਨੂੰ ਕਹਿ ਰਹੇ ਆ, ਪੰਥ ਪ੍ਰਸਤ ਗੁਰਸਿੱਖਾਂ ਨੂੰ ਕਹਿ ਰਹੇ ਆ, ਪਰ ਤੁਹਾਡੀਆਂ ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਕਰਤੂਤਾਂ ਤੁਸੀਂ ਕੀਤੀਆਂ ਨਾ, ਸਾਰਿਆਂ ਨੂੰ ਪਤਾ ਆ ਕਿ ਸਭ ਤੋਂ ਵੱਡਾ ਤੇ ਨਰੈਣੂ ਮਹੰਤ ਉਹ ਤਾਂ ਸੁੱਚਾ ਲੰਗਾਹ ਆ, ਵਿਰਸਾ ਸਿੰਘ ਵਲਟੋਹੇ ਵਰਗਾ ਆ। ਜੋ ਕੁਝ ਨਰੈਣੂ ਮਹੰਤ ਗੁਰਦੁਆਰਿਆਂ ਦੇ ਵਿੱਚ ਕਰਦਾ ਰਿਹਾ, ਉਹੀ ਕੁਝ ਆ ਲੁੱਚੇ ਲੰਗਾਹ ਨੇ ਜਿਹੜਾ ਆ ਉਹ ਕੀਤਾ। ਇਹ ਤਾਂ ਕੋਈ ਲੁਕਿਆ ਛਿਪਿਆ ਨਹੀਂ ਆ। ਤੇ ਜਿਹੋ ਜਿਹੇ ਕੁਕਰਮ ਨਰੈਣੂ ਮਹੰਤ ਕਰਦਾ ਰਿਹਾ ਆ ਜਾਂ ਗੁਰਧਾਮਾਂ ਦੀ ਦੁਰਵਰਤੋਂ ਕਰਦਾ ਰਿਹਾ, ਉਹੋ ਜਿਹੇ ਕੰਮ ਆ ਵਿਰਸਾ ਸਿੰਘ ਵਲਟੋਹਾ ਤੇ ਇਹਨਾਂ ਦੀ ਸਮੁੱਚੀ ਬਾਦਲ ਦਲ ਦੀ ਜਿਹੜੀ ਟੋਲੀ ਆ ਉਹ ਕਰਦੀ ਰਹੀ ਆ। ਪਰ ਅੱਜ ਪੰਥ ਜਿਹੜਾ ਆ ਉਹ ਜਾਗ ਚੁੱਕਾ ਹੋਇਆ ਆ। ਤੁਸੀਂ ਪੰਥ ਪ੍ਰਸਤ ਗੁਰਸਿੱਖਾਂ ਨੂੰ ਕਾਂਗਰਸੀ ਆਖਦੇ ਹੋ ਨਾ, ਪਰ ਕਾਂਗਰਸ ਦੇ ਨਾਲ ਸਭ ਤੋਂ ਵੱਡੀ ਯਾਰੀ ਤੁਹਾਡੀ ਆ। ਇੰਦਰਾ ਗਾਂਧੀ ਦੇ ਨਾਲ ਮੀਟਿੰਗਾਂ ਕੌਣ ਕਰਦਾ ਸੀ? ਤੁਸੀਂ ਕਰਦੇ ਸੀ। ਕਰਦੇ ਸੀ ਨਾ ਦਿੱਲੀ ਜਾ ਜਾ ਕੇ ਜਦੋਂ ਧਰਮ ਯੁੱਧ ਮੋਰਚਾ ਲੱਗਾ। ਇਸ ਤੋਂ ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਬਾਦਲ ਨੇ ਪਹਿਲੀ ਚੋਣ ਲੜੀ ਸੀ, ਕਾਂਗਰਸ ਦੇ ਚੋਣ ਨਿਸ਼ਾਨ ਤੋਂ ਲੜੀ ਸੀ। ਜਦੋਂ 13 ਅਪ੍ਰੈਲ 1978 ਨੂੰ 13 ਸਿੰਘ ਸ਼ਹੀਦ ਹੋਏ, ਉਹ ਕਿਹਨਾਂ ਨੇ ਕੀਤੇ ਸੀ, ਕਿਹਨਾਂ ਨੇ ਕਰਵਾਏ ਸੀ? ਬਾਦਲਾਂ ਦੀ ਉਸ ਸਮੇਂ ਸਰਕਾਰ ਸੀ। ਫਿਰ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਜੋ ਕਾਂਗਰਸ ਨੇ ਹਮਲਾ ਕੀਤਾ, ਤੁਸੀਂ ਉਹਦੇ ਵਿੱਚ ਵੀ ਭਾਗੀਦਾਰ ਹੋ। ਤੁਸੀਂ ਅਖੌਤੀ ਅਕਾਲੀ ਜਿਹੜੇ ਆ ਉਹ ਚਿੱਠੀਆਂ ਲਿਖਦੇ ਰਹੇ ਹੋ, ਇੰਦਰਾ ਦਾ ਸਾਥ ਦਿੰਦੇ ਰਹੇ ਹੋ। ਜਦੋਂ ਝੂਠੇ ਪੁਲਿਸ ਮੁਕਾਬਲੇ ਬਣਾਏ KPS Gill ਵਰਗਿਆਂ ਨੇ, ਗੋਬਿੰਦ ਰਾਮ ਵਰਗਿਆਂ ਨੇ, ਸੁਮੇਧ ਸੈਣੀ ਵਰਗਿਆਂ ਨੇ ਅਤੇ ਹੋਰ ਦੁਸ਼ਟਾਂ ਨੇ, ਤੇ ਤੁਸੀਂ ਆ ਪ੍ਰਕਾਸ਼ ਸਿੰਘ ਬਾਦਲ ਜਿਹੜਾ ਆ KPS Gill ਦੇ ਨਾਲ ਜਿਹੜਾ ਆ ਉਹ ਮੀਟਿੰਗਾਂ ਕਰਦਾ ਰਿਹਾ ਆ। ਸਵੇਰੇ ਸ਼ਹੀਦਾਂ ਦੇ ਭੋਗ ਤੇ ਪਹੁੰਚ ਜਾਂਦਾ ਸੀ ਤੇ ਰਾਤ ਨੂੰ ਜਾ ਕੇ KPS Gill ਦੇ ਨਾਲ ਮੀਟਿੰਗਾਂ ਕਰਦਾ ਸੀ, ਮੁਖਬਰੀਆਂ ਕਰਦਾ ਹੁੰਦਾ ਸੀ। ਤੇ ਉਸੇ ਸੁਮੇਧ ਸੈਣੀ ਨੂੰ ਫਿਰ ਤੁਸੀਂ ਅਹੁਦੇ ਦਿੱਤੇ ਨਾ, ਜਿਹਨੇ ਸਿੰਘਾਂ ਦੇ ਉੱਤੇ ਇੰਨਾ ਜਿਹੜਾ ਜ਼ੁਲਮ ਤਸ਼ੱਦਦ ਢਾਇਆ। ਤੇ ਜਿਸ ਕਮਲਨਾਥ ਨੇ ਨਵੰਬਰ 1984 ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਸੀ, ਉਸ ਕਾਂਗਰਸੀ ਦੁਸ਼ਟ ਨੇ ਆ ਪ੍ਰਕਾਸ਼ ਸਿੰਘ ਬਾਦਲ ਉਹਨੂੰ ਗੁਲਦਸਤੇ ਭੇਟ ਕਰਦਾ ਫਿਰਦਾ ਆ। ਅੱਜ ਵੀ ਗੂਗਲ ਦੇ ਉੱਤੇ ਜਿਹੜੀਆਂ ਤਸਵੀਰਾਂ ਆ ਉਹ ਪਈਆਂ ਹੋਈਆਂ ਆ। ਤੁਸੀਂ 1986 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਆ ਇੰਦਰਾ ਗਾਂਧੀ ਨੂੰ, ਦੁਸ਼ਟ ਨੂੰ ਜਿਹੜੀ ਉਹ ਸ਼ਰਧਾਂਜਲੀ ਦੇਣ ਲੱਗੇ ਸੀ। ਇਹ ਤਾਂ ਖਾਲਸਾ ਪੰਥ ਨੇ ਵਿਰੋਧ ਕੀਤਾ, ਨਹੀਂ ਤਾਂ ਇੰਦਰਾ ਨੂੰ ਵੀ ਤੁਸੀਂ ਆਪਣੀ ਮਾਂ ਬਣਾ ਲਿਆ ਲੱਗੇ ਸੀ। ਬੁੱਚੜ ਬੇਅੰਤੇ ਦੇ ਨਾਲ ਤੁਹਾਡੀਆਂ ਜਿਹੜੀਆਂ ਯਾਰੀਆਂ ਆ ਉਹ ਰਹੀਆਂ ਆ। ਆ ਬੁੱਚੜ ਬੇਅੰਤੇ ਦਾ ਜਿਹੜਾ ਮੁੰਡਾ ਆ ਰਵਨੀਤ ਬਿੱਟੂ, ਆ ਥੋੜੇ ਦਿਨ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਦੀ ਲੜਕੀ ਦੇ ਵਿਆਹ ਤੇ ਪੁੱਜਿਆ ਸੀ ਨਾ, ਤੇ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜਾ ਜੱਫੀਆਂ ਪਾਉਂਦਾ ਫਿਰਦਾ ਸੀ। ਹਰੇਕ ਕਾਂਗਰਸੀ ਦੇ ਨਾਲ, ਹਰੇਕ RSS ਦੇ ਨਾਲ, ਮੋਦੀ ਕਿਆਂ ਦੇ ਨਾਲ ਜਿਹੜੀ ਆ ਤੁਹਾਡੀ ਯਾਰੀ ਰਹੀ। 23 ਸਾਲ ਤੇ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਆ ਉਹ ਬਣਾਈ ਰੱਖੀ ਆ। RSS ਦੇ ਮੁਖੀ ਦੇ ਨਾਲ ਜਿਹੜੀਆਂ ਮੋਹਨ ਭਾਗਵਤ ਦੇ ਨਾਲ ਤੁਹਾਡੀਆਂ ਫੋਟੋਆਂ ਆ, ਭਗਵੰਤ ਮਾਨ ਦੇ ਨਾਲ ਤੁਹਾਡੀਆਂ ਫੋਟੋਆਂ ਮਿਲ ਜਾਂਦੀਆਂ ਆ, ਨਰਿੰਦਰ ਮੋਦੀ ਦੇ ਨਾਲ ਤੁਹਾਡੀਆਂ ਤਸਵੀਰਾਂ ਆ। ਤੁਸੀਂ ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਰਲ ਕੇ ਜਿਹੜਾ ਕੌਮ ਦਾ ਜਿਹੜਾ ਘਾਣ ਆ ਉਹ ਕੀਤਾ ਆ। ਤੇ ਅੱਜ ਵੀ ਤੁਸੀਂ ਸੁਧਰੇ ਨਹੀਂ ਹੋ। ਅੱਜ ਵੀ ਤੁਸੀਂ ਸਿੱਖ ਕੌਮ ਦੇ ਸਿਧਾਂਤਾਂ ਦੇ ਉਲਟ ਚੱਲ ਰਹੇ ਹੋ, ਪੰਥ ਖਾਲਸੇ ਦੇ ਵਿਰੁੱਧ ਜਿਹੜਾ ਆ ਉਹ ਭੁਗਤ ਰਹੇ ਹੋ, ਜਥੇਦਾਰਾਂ ਦੀ ਕਿਰਦਾਰਕੁਸ਼ੀ ਕਰ ਰਹੇ ਹੋ। ਜਿਹੜਾ ਤੁਹਾਨੂੰ ਸਮਝਾਉਣ ਦਾ ਯਤਨ ਕਰਦਾ, ਤੁਸੀਂ ਉਹਨੂੰ ਹੀ ਜਿਹੜਾ ਸਰਟੀਫਿਕੇਟ ਦਿੰਦੇ ਹੋ। ਆਹ ਸੁੱਚਾ ਲੰਗਾਹ ਜਿਹੜਾ ਇੱਕ ਦੁਸ਼ਟ ਬੰਦਾ ਆ, ਜਿਹਦਾ ਨਾ ਕੋਈ ਦੀਨ, ਨਾ ਕੋਈ ਈਮਾਨ, ਨਾ ਕੋਈ ਕਿਰਦਾਰ, ਬਦ ਅਖਲਾਕੀ ਬੰਦਾ ਆ।
ਇਹਦੀਆਂ ਵੀਡੀਓ ਜਿਹੜੀਆਂ ਆ ਉਹ ਪਿਛਲੇ ਦਿਨੀਂ ਜਿਹੜੀਆਂ ਆ ਉਹ ਸਾਹਮਣੇ ਆਈਆਂ, ਕੀ ਕੁਝ ਹੋਇਆ, ਕਿ ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਛੇਕਿਆ, ਕਿਵੇਂ ਲੇਲੜੀਆਂ ਕੱਢਦਾ ਫਿਰਦਾ ਸੀ। ਤੇ ਅੱਜ ਇਹੀ ਬੰਦਾ ਇਹ ਖਾਲਸਾ ਪੰਥ ਨੂੰ ਜਿਹੜਾ ਆ ਉਹ ਮੱਤਾਂ ਦਿੰਦਾ ਫਿਰਦਾ ਵਿਭਚਾਰੀ। ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਤਾਂ ਆ ਸੁੱਚੇ ਲੰਗਾਹ ਦੇ ਵਿੱਚ ਵੜੀ ਹੋਈ ਏ, ਸੁਖਬੀਰ ਸਿੰਘ ਬਾਦਲ ਦੇ ਵਿੱਚ ਜਿਹੜੀ ਉਹ ਵੜੀ ਹੋਈ ਏ। ਜਿੰਨਾ ਨੁਕਸਾਨ ਅਬਦਾਲੀ ਨੇ, ਜ਼ਕਰੀਆ ਖਾਨ ਨੇ, ਮੀਰ ਮੰਨੂ ਨੇ, ਫਰੁਖਸੀਅਰ ਨੇ, ਇੰਦਰਾ ਗਾਂਧੀ ਨੇ, ਜਨਰਲ ਡਾਇਰ ਨੇ, ਬੁੱਚੜ ਬੇਅੰਤੇ ਨੇ, ਸੁਮੇਧ ਸੈਣੀ ਨੇ ਕੌਮ ਦਾ ਕੀਤਾ ਨਾ, ਉਸ ਤੋਂ ਵੀ ਵੱਧ ਨੁਕਸਾਨ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੇ ਕੀਤਾ। ਤੇ ਆ ਇਹਦੀ ਜਿਹੜੀ ਸਾਰੀ ਜੁੰਡਲੀ ਆ, ਚੀਮਾ, ਭੂੰਦੜ, ਵਲਟੋਹਾ ਤੇ ਲੰਗਾਹ ਵਰਗੇ, ਇਹ ਸਾਰੇ ਉਹਦੇ ਨਾਲ ਸਨ। ਤੇ ਅੱਜ ਵੀ ਜਿਹੜਾ ਆ ਉਹ ਤੁਹਾਨੂੰ ਲੱਗਦਾ ਆ ਕਿ ਸੁਖਬੀਰ ਬਾਦਲ ਤੁਹਾਨੂੰ ਬਹੁਤ ਮਹਾਨ ਲੱਗ ਰਿਹਾ ਆ। ਤੁਸੀਂ ਉਹਨੂੰ ਹੀ ਆਪਣਾ ਜਿਹੜਾ ਆ ਉਹ ਗੁਰੂ ਬਣਾ ਲਿਆ ਹੋਇਆ ਆ। ਤੁਹਾਡੇ ਵਿੱਚ ਉਹਨਾਂ ਦੁਸ਼ਟਾਂ ਦੀ ਜਿਹੜੀ ਆ ਰੂਹ ਆ ਉਹ ਵੜ ਚੁੱਕੀ ਹੋਈ ਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ।
ਇਹ ਸਨ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਪ੍ਰਧਾਨ ਯੂਥ ਭਿੰਡਰਾਂਵਾਲਾ, ਜਿਨ੍ਹਾਂ ਨੇ ਕਿ ਬੜਾ ਸੁੱਚੇ ਸਿੰਘ ਲੰਗਾਹ ਅਤੇ ਵਿਰਸਾ ਸਿੰਘ ਵਲਟੋਹਾ ਨੂੰ ਜੋ ਕੁਝ ਕਿਹਾ ਤੁਸੀਂ ਸੁਣ ਲਿਆ। ਹੁਣ ਠੀਕ ਹੋ ਲੰਗਾਹ ਸਾਹਿਬ? ਠੀਕ ਹੋ ਹੁਣ ਤੁਸੀਂ? ਵਿਰਸਾ ਸਿੰਘ ਵਲਟੋਹਾ ਠੀਕ ਹੋ? ਕਹਾ ਲਈਆਂ ਸਿਰੇ ਦੀਆਂ ਗੱਲਾਂ ਕਿ ਅਜੇ ਕੁਝ ਰਹਿੰਦਾ ਗਾ? ਕਿਉਂ ਤੁਸੀਂ ਮਿੱਟੀ ਪਲੀਤ ਕੀਤੀ ਆ ਸਿੱਖ ਕੌਮ ਦੀ? ਅੱਜ ਲੰਗਾਹ ਹੱਥ ਮਾਰ ਮਾਰ ਕੇ ਐਂ ਕਹਿ ਰਿਹਾ ਕਿ ਜਾਣੀ ਕਿ ਉਹ ਵੱਡਾ ਬਾਦਸ਼ਾਹ ਹੁੰਦਾ ਕੋਈ, ਪਤਾ ਨਹੀਂ ਕੀ ਉਹਦੇ ਵੱਡੀ ਜ਼ਿੰਮੇਵਾਰੀ, ਜਿਵੇਂ ਆਪਾਂ ਕਹਿ ਦਈਏ ਕਿ ਐਸਐਸਪੀ ਨੇ ਐਸਐਚਓ ਨੂੰ ਥਾਣੇਦਾਰ ਦਾ ਮੁਖੀ ਲਾ ਦਿੱਤਾ, ਲੱਗਦਾ ਕਿ ਸੁੱਚਾ ਲੰਗਾਹ ਨੂੰ ਹੁਣ ਸੁਖਬੀਰ ਬਾਦਲ ਪਦਵੀ ਹੈ ਜਿਹੜੀ ਉਹ ਹਾਸਲ ਹੋ ਗਈ ਹੈ, ਜਾਣੀ ਕਿ ਮੈਨੂੰ ਲੱਗਦਾ ਕਿ ਪ੍ਰਧਾਨ ਸੁੱਚਾ ਲੰਗਾਹ ਨੂੰ ਬਣਾ ਦਿੱਤਾ, ਲੱਗਦਾ ਤਾਂ ਇਸ ਤਰ੍ਹਾਂ ਹੀ ਆ। ਕੀ ਤੁਸੀਂ ਖੇਹ ਉਡਾਈ ਆ? ਕੀ ਸਿੱਖ ਕੌਮ ਦਾ ਤੁਸੀਂ ਬੇੜਾ ਗਰਕ ਕਰਨ ਤੇ ਤੁਲੇ ਹੋਏ ਹੋ? ਤੁਹਾਡੀਆਂ ਕਰਤੂਤਾਂ ਲੋਕਾਂ ਦੇ ਸਾਹਮਣੇ ਆ, ਵੀਡੀਓ ਪਈਆਂ ਤੁਹਾਡੀਆਂ ਨੈੱਟ ਉੱਤੇ, ਤੁਸੀਂ ਕਿਵੇਂ ਮਿਟਾ ਲਓਗੇ? ਪੁੱਤਰ ਦੀਆਂ ਤੁਹਾਡੇ ਦੀਆਂ ਪਈਆਂ ਨੇ। ਜਿਹੜੇ ਹੋਰ ਕਾਰਨਾਮੇ ਨੇ ਬਾਦਲ ਕਿਆਂ ਦੇ, ਉਹ ਸਾਰੇ ਪਏ ਨੇ 1978 ਤੋਂ ਲੈ ਕੇ ਅੱਜ ਤੱਕ ਦੇ। 1984 ਦੇ ਵਿੱਚ ਆਰ ਕੇ ਧਵਨ ਨੂੰ ਲਿਖੀਆਂ ਚਿੱਠੀਆਂ ਪਈਆਂ ਨੇ, ਬੜਾ ਕੁਝ ਪਿਆ ਗਾ ਤੇ ਲੋਕ ਸਾਰਾ ਕੁਝ ਜਾਣਦੇ ਨੇ ਕਿ ਤੁਸੀਂ ਲੋਕਾਂ ਨੇ ਮਖੌਲ ਬਣਾ ਛੱਡਿਆ ਕਿ ਜਿਹਨੂੰ ਜੀ ਕਰਦਾ ਜਥੇਦਾਰ ਥੋਪ ਦਿੰਦੇ, ਜਿਹਨੂੰ ਜੀ ਕਰਦਾ ਲਾਹ ਦਿੰਦੇ ਹੋ। ਸਿਰਫ ਆਪਣੀ ਆਪਦੇ ਪਿਓ ਜਿਹੜਾ ਮਰਿਆ ਤੁਹਾਡਾ ਪਾਪਾ ਪ੍ਰਕਾਸ਼ ਬਾਦਲ, ਕਿ ਉਹਦੇ ਉੱਤੋਂ ਜੀ ਇਹਨਾਂ ਨੇ ਜਿਹੜਾ ਕਿ ਅਵਾਰਡ ਵਾਪਸ ਕਿਉਂ ਲੈ ਲਿਆ? ਸਿਰਫ ਅੱਗ ਇਸ ਗੱਲ ਦੀ ਲੱਗੀ ਹੋਈ ਆ ਸੁਖਬੀਰ ਬਾਦਲ ਨੂੰ ਤੇ ਉਸਦੇ ਲਾਣੇ ਨੂੰ। ਦੂਸਰੀ ਲੱਗੀ ਆ ਕਿ ਸਾਡੇ ਉੱਤੋਂ ਜਿਹੜੇ ਜਿੰਨੇ ਅਸੀਂ ਪਾਪ ਕੀਤੇ ਸੀ ਤੇ ਉਹ ਜਸ ਕਰਵਾ ਲਏ, ਯਾਨੀ ਕਿ ਸਾਡੇ ਮੂੰਹ ਵਿੱਚੋਂ ਕਢਵਾ ਲਏ। ਉਹ ਅਕਾਲ ਪੁਰਖ ਕਢਾਉਂਦਾ ਗਾ। ਜਥੇਦਾਰ ਤਾਂ ਇੱਕ ਉਸ ਪੁਰਖ ਦੇ ਅਧੀਨ ਚੱਲਦੇ ਆ, ਅਕਾਲ ਤਖਤ ਦੇ ਸਾਇਆ ਥੱਲੇ ਚੱਲਦੇ ਆ। ਅਕਾਲ ਪੁਰਖ ਦਾ ਹੁਕਮ ਰਾਹੀਂ, ਜਥੇਦਾਰਾਂ ਰਾਹੀਂ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਤੁਹਾਨੂੰ ਸੁਣਾ ਦਿੱਤਾ। ਤੇ ਤੁਸੀਂ ਫਿਰ ਅਕਾਲ ਪੁਰਖ ਤੋਂ ਜਦੋਂ ਤੁਹਾਡੇ ਜਿਹੜੀਆਂ ਆਪਾਂ ਕਹਿ ਲਈਏ ਚੋਟਾਂ ਮਾਰਦਾ ਵਾਹਿਗੁਰੂ, ਜਦੋਂ ਉਹ ਚੋਟਾਂ ਵੱਜਣ ਦੇ ਕਾਰਨ ਫਿਰ ਤੁਸੀਂ ਸਾਰਾ ਕੁਛ ਜਿੰਨਾ ਕੁਛ ਨਿਕਲਿਆ ਸੀ ਅੰਦਰ, ਫਿਰ ਤੁਸੀਂ ਸਾਰਾ ਕੁਛ ਉਹ ਬਾਹਰ ਕੱਢ ਕੇ ਰੱਖ ਦਿੱਤਾ। ਸਾਰੇ ਪਾਪ ਤੁਹਾਡੇ ਜਿਹੜੇ ਬਾਹਰ ਆ ਗਏ ਕਿ ਤੁਸੀਂ ਕਿਵੇਂ ਜਥੇਦਾਰਾਂ ਨੂੰ ਆਪਣੀ ਕੋਠੀ ਦੇ ਵਿੱਚ ਸੱਦ ਕੇ ਉਹ ਬਲਾਤਕਾਰੀ ਰਾਮ ਰਹੀਮ ਨੂੰ ਤੁਸੀਂ ਬਰੀ ਕਰਦੇ ਹੋ। ਕਿੱਥੋਂ ਪੋਸ਼ਾਕ ਆਉਂਦੀ ਹੈ, ਕੌਣ ਪੋਸ਼ਾਕ ਲਿਆ ਕੇ ਦਿੰਦਾ? ਆਪ ਹੀ ਤੁਸੀਂ ਚਿੱਠੀਆਂ ਲਿਖਦੇ ਹੋ ਮਾਫੀਨਾਮੇ ਦੀਆਂ। ਪ੍ਰਦੀਪ ਕਲੇਰ ਨੇ ਸਾਰੇ ਵੱਡੇ ਖੁਲਾਸੇ ਕੀਤੇ ਹੋਏ ਨੇ। ਬਾਕੀ ਤੁਸੀਂ ਸਾਰੇ ਖੁਲਾਸੇ ਆਪ ਆ ਜਾ ਕੇ ਅਕਾਲ ਤਖਤ ਸਾਹਿਬ ਦੇ ਮੂਹਰੇ ਕਰ ਦਿੱਤੇ ਤੇ ਅੱਜ ਤੁਸੀਂ ਮੁੱਕਰ ਰਹੇ ਹੋ। ਹੁਣ ਮੁੱਕਰੋ ਚਾਹੇ ਨਾ ਮੁੱਕਰੋ, ਕਹਿੰਦੇ ਹੁੰਦੇ ਆ ਤੀਰ ਕਮਾਨ ਚੋਂ ਤੇ ਬੋਲ ਜ਼ਬਾਨ ਚੋਂ, ਇੱਕ ਵਾਰੀ ਨਿਕਲ ਜਾਣ ਤਾਂ ਵਾਪਸ ਨਹੀਂ ਮੁੜਦੇ। ਪਾਪਾਂ ਦਾ ਘੜਾ ਕਹਿੰਦੇ ਇੱਕ ਵਾਰੀ ਫੁੱਟ ਜਾਵੇ ਚੁਰਸਤੇ ਦੇ ਵਿੱਚ ਲੋਕਾਂ ਦੇ ਸਾਹਮਣੇ, ਉਹ ਵੀ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਕਿ ਲੱਖਾਂ ਸੰਗਤਾਂ ਹਰ ਰੋਜ਼ ਨਤਮਸਤਕ ਹੁੰਦੀਆਂ ਨੇ, ਉੱਥੇ ਜਾ ਕੇ ਤੁਹਾਡਾ ਪਾਪਾਂ ਦਾ ਘੜਾ ਭੰਨਿਆ ਗਿਆ। ਤੇ ਅੱਜ ਸਾਰੇ ਲੋਕ ਦੇਖ ਰਹੇ ਨੇ, ਲਾਹਨਤਾਂ ਪਾ ਰਹੇ ਨੇ। ਤੇ ਇਸ ਕਰਕੇ ਇਸ ਵੀਰ ਨੌਜਵਾਨ ਨੇ ਜੋ ਕੁਝ ਕਿਹਾ, ਬਿਲਕੁਲ ਸੱਚ ਕਿਹਾ ਰਣਜੀਤ ਸਿੰਘ ਨੇ, ਕਿਉਂਕਿ ਤੁਸੀਂ ਹੈ ਹੀ ਇਹੋ ਜਿਹੇ ਕਰਤੂਤਾਂ ਦੇ ਮਾਲਕ ਹੋ। ਇਹ ਕਹਾ ਕੇ ਹੁਣ ਠੀਕ ਰਹੇ ਹੋ ਕਿ ਅਜੇ ਹੋਰ ਫਿਲਮਾਂ ਬਣਾਉਣੀਆਂ ਨੇ? ਤੁਸੀਂ ਦੱਸ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਤੁਸੀਂ ਇਸ ਵੀਡੀਓ ਦੇ ਨਾਲ ਕਿੰਨਾ ਇਤਫਾਕ ਰੱਖਦੇ ਹੋ, ਕੀ ਗੱਲ ਇਹ ਸੱਚੀਆਂ ਨੇ ਜੋ ਰਣਜੀਤ ਸਿੰਘ ਨੇ ਕਹੀਆਂ ਨੇ ਜਾਂ ਮੈਂ ਕਹੀਆਂ ਨੇ, ਜਾਂ ਅਕਾਲ ਤਖਤ ਸਾਹਿਬ ਤੇ ਜੋ ਇਹ ਆਪ ਮੰਨੇ ਨੇ, ਸੱਚੀਆਂ ਗੱਲਾਂ ਨੇ ਇਹ? ਕਿ ਜਥੇਦਾਰਾਂ ਨੇ ਕੀ ਗੁਨਾਹ ਕੀਤਾ ਇਹਦੇ ਵਿੱਚ? ਜਥੇਦਾਰਾਂ ਦੀ ਜਿਹੜੀ ਅੱਜ ਪਦਵੀ ਆ, ਅੱਜ ਜਣਾ ਖਣਾ ਮੂੰਹ ਚੱਕ ਕੇ ਕੋਈ ਨੀਟਾ ਸ਼ਬਦ ਲਿਖਦਾ ਗਾ, ਕੋਈ ਫਲਾਨਾ ਸ਼ਬਦ ਲਿਖਦਾ, ਕੋਈ ਧਮਕਾ ਸ਼ਬਦ ਲਿਖਦਾ ਗਾ। ਮਾੜੀ ਮੋਟੀ ਸ਼ਰਮ ਕਰੋ ਬੋਲਣ ਲੱਗਿਆ। ਪਦਵੀ ਤੁਹਾਡੀ, ਤੁਹਾਨੂੰ ਕੋਈ ਘਰੇ ਨਹੀਂ ਪੁੱਛਦਾ, ਉਹ ਪਦਵੀ ਦੇ ਮਾਲਕ ਨੇ। ਤੇ ਉਹ ਰਾਜ ਤੇ ਬੈਠੇ ਸੀ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਬੈਠਾ ਸੀ, ਜਿੱਥੇ ਗੁਰੂ ਨੇ ਸਰਜਿਆ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਜਿੱਥੇ ਬੜੇ ਬੜੇ ਮਹਾਰਾਜੇ, ਜਿੱਥੇ ਬੜੇ ਬੜੇ ਯੋਧੇ ਤੇ ਉਹਨਾਂ ਅਕਾਲ ਤਖਤ ਸਾਹਿਬ ਦੇ ਪਦਵੀਆਂ ਤੇ ਬੈਠੇ ਹੋਏ ਨੇ। ਤੁਸੀਂ ਉਹਨਾਂ ਦੇ ਪੈਰਾਂ ਬਰੋਬਰ ਵੀ ਨਹੀਂ ਕਿ ਤੁਸੀਂ ਉਹਨਾਂ ਤੇ ਉਂਗਲਾਂ ਉਠਾਉਂਦੇ ਹੋ। ਠੀਕ ਆ ਕਿ ਅੱਜ ਬੇਸ਼ੱਕ ਤਾਕਤ ਦੇ ਨਾਲ ਬਾਦਲ ਕਿਆਂ ਨੇ ਉਹਨਾਂ ਨੂੰ ਉੱਥੋਂ ਲਾਹ ਦਿੱਤਾ, ਪਰ ਅਕਾਲ ਤਖਤ ਦੀ ਜਿਹੜੀ ਗੁਰੂ ਦੀ ਨਜ਼ਰ ਦੇ ਵਿੱਚ ਅੱਜ ਵੀ ਉਹ ਉੱਥੇ ਬਿਰਾਜਮਾਨ ਨੇ। ਉਹਨਾਂ ਦੀ ਆਵਾਜ਼ ਅੱਜ ਹਰ ਸਿੱਖ ਦੇ ਹਿਰਦੇ ਵਿੱਚ ਜਿਹੜੀ ਆ ਗੂੰਜ ਰਹੀ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।